ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਮੈਂ ਪਾਲੀ ਵਜੀਦ ਕੇ। ਦੋਸਤੋ, ਪਿੰਡ ਮਾਂਗੇਵਾਲ ਦੇ ਵਿੱਚ ਪਹੁੰਚੇ ਹਾਂ। ਡੇਰਾ ਜੋਧਪੁਰੀ ਦੇ ਨਾਮ ਦੇ ਉੱਤੇ ਇੱਕ ਡੇਰਾ ਇੱਥੇ ਬੜਾ ਮਸ਼ਹੂਰ ਹੈ। ਪੰਜਾਬ ਭਰ ਤੋਂ ਲੋਕ ਇੱਥੇ ਆਉਂਦੇ ਆ। ਕਾਫੀ ਲੰਮੇ ਸਮੇਂ ਤੋਂ ਕੁਝ ਪਰਿਵਾਰ ਆ ਜਿਹੜੇ ਉਹ ਡੇਰੇ ਦੇ ਨਾਲ ਲੱਗਦੇ ਘਰਾਂ ਦੇ ਵਿੱਚ ਰਹਿੰਦੇ ਆ। ਬੜਾ ਵੱਡਾ ਰਸਤਾ ਜਿਹੜਾ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿ ਬੜੇ ਲੰਮੇ ਸਮੇਂ ਤੋਂ ਇਹ ਰਸਤਾ ਰਾਹਗੀਰਾਂ ਦੇ ਲਈ ਚੱਲਦਾ ਸੀ। ਸੰਗਤਾਂ ਆਉਂਦੀਆਂ ਸੀ, ਨਤਮਸਤਕ ਹੁੰਦੀਆਂ ਸੀ, ਇੱਥੇ ਆ ਕੇ ਮੱਥਾ ਟੇਕਦੀਆਂ ਸੀ, ਸੰਤ ਬਾਬਾ ਉੱਤਰਦੇਵ ਜੀ ਮਹਾਰਾਜ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਸੀ। ਉਸ ਤੋਂ ਬਾਅਦ ਕੁਝ ਲੰਮੇ ਸਮੇਂ ਤੋਂ ਇਹ ਵਿਵਾਦ ਆ ਜਿਹੜਾ ਉਹ ਚੱਲ ਰਿਹਾ। ਚਾਰੇ ਪਾਸੇ ਜੇਲ੍ਹਾਂ ਵਰਗੀਆਂ ਜਿਹੜੀਆਂ ਕੰਧਾਂ ਉਹ ਉਸਾਰ ਦਿੱਤੀਆਂ ਗਈਆਂ ਨੇ ਡੇਰੇ ਦੇ ਪ੍ਰਬੰਧਕਾਂ ਦੇ ਵੱਲੋਂ। ਆਖਰ ਕਾਰਨ ਕੀ ਨੇ? ਕਿਉਂ ਇਹਨਾਂ ਪਰਿਵਾਰਾਂ ਨੂੰ ਇਹਨਾਂ ਕੰਧਾਂ ਤੋਂ ਦਿੱਕਤਾਂ ਨੇ? ਕਿਉਂ ਇਹਨਾਂ ਪਰਿਵਾਰਾਂ ਨੂੰ ਡੇਰੇ ਦੇ ਨਾਲ ਕੋਈ ਰੋਸਾ ਹੈ? ਉਹ ਗੱਲਬਾਤ ਕਰਾਂਗੇ ਆਪਾਂ ਪਰਿਵਾਰਾਂ ਦੇ ਨਾਲ ਕਿ ਆਖਰ ਕੀ ਵਜ੍ਹਾ ਬਣੀ ਹੈ ਕਿ ਥਾਣੇ, ਕਚਹਿਰੀ, ਕੋਰਟਾਂ ਦੇ ਵਿੱਚ ਇਸ ਕੇਸ ਨੂੰ ਜਾਣਾ ਪਿਆ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਅ, ਬਹੁਤ ਸੰਗਤਾਂ ਹਨਾ ਇੱਥੇ ਆਉਂਦੀਆਂ ਸੰਤ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਦੇ ਲਈ। ਸੰਤ ਬਾਬਾ ਉੱਤਰਦੇਵ ਜੀ ਮਹਾਰਾਜ ਉਹਨਾਂ ਦੀ ਇੱਥੇ ਬਹੁਤ ਵੱਡੀ ਤਪੱਸਿਆ, ਲੋਕਾਂ ਦਾ ਮੰਨਣਾ ਇਹ ਕਿ ਇੱਥੇ ਆਉਂਦੇ ਆ ਸੰਗਤਾਂ। ਤਾਂ ਕੀ ਵਿਵਾਦ ਬਣਿਆ ਹੋਇਆ ਜਿਹੜਾ ਇਹ ਪਰਿਵਾਰਾਂ ਨੂੰ, ਤੁਹਾਨੂੰ ਦਿੱਕਤ ਕੀ ਹੈ ਇੱਥੋਂ ਵੱਡੀ?
ਦਿੱਕਤ ਤਾਂ ਇਹ ਹੈ ਜੀ, ਜਿੰਨੇ ਵੀ ਪਰਿਵਾਰ ਨੇ ਇਹ ਡੇਰੇ ਦੇ ਨਾਲ ਪਹਿਲਾਂ ਤੋਂ ਸਹਿਮਤ ਨੇ ਤੇ ਡੇਰੇ ਦੇ ਨਾਲ ਅਸੀਂ ਅੱਜ ਵੀ ਸਹਿਮਤ ਆਂਗੇ।
ਜੀ। ਜੀ। ਜੀ।
ਪਰ ਜਿਹੜਾ ਡੇਰਾ ਮੁਖੀ ਗੁਰਜੀਤ ਕੌਰ ਹੈਗੀ, ਇਹਨਾਂ ਗਰੀਬਾਂ ਨੂੰ ਤੰਗ ਕਰਨ ਵਾਸਤੇ, ਇਹ ਇਲਾਕੇ ਦੇ ਵਿੱਚੋਂ ਕੱਢਣ ਵਾਸਤੇ ਅੱਡੀ ਚੋਟੀ ਦਾ ਜ਼ੋਰ ਲਾਇਆ ਪਿਆ।
ਜੀ। ਜੀ। ਜੀ।
ਪਰ ਅਸੀਂ ਕੋਰਟ ਦਾ ਸਹਾਰਾ ਲਿਆ ਸੀਗਾ। ਅਸੀਂ ਧੰਨਵਾਦ ਕਰਦੇ ਹਾਂ ਮਨਿੰਦਰ ਸਿੰਘ ਜੀ ਸਿਵਲ ਜੱਜ ਤੀ, ਜਿਨ੍ਹਾਂ ਨੇ ਸਾਡੀ ਗਰੀਬਾਂ ਦੀ ਮਦਦ ਕਰਨ ਵਾਸਤੇ ਅਸੀਂ ਬੇਨਤੀ ਕਰੀ ਹੱਥ ਜੋੜ ਕੇ ਉਹਨਾਂ ਨੂੰ ਵੀ ਸਾਡੀ ਬੇਨਤੀ ਆ ਸਰ, ਜਨਾਬ ਸਾਡੀ ਬੇਨਤੀ ਆ। ਉਹਨਾਂ ਨੇ ਸਾਡੀ ਬੇਨਤੀ ਨੂੰ ਮਨਜ਼ੂਰ ਕੀਤਾ ਸੀਗਾ। ਅਸੀਂ ਕਿਹਾ ਵੀ ਡੇਰੇ ਕੋਲੇ ਪ੍ਰਾਪਰਟੀ ਆ, ਡੇਰੇ ਕੋਲੇ ਪੈਸਾ, ਡੇਰੇ ਕੋਲੇ ਸਿਫਾਰਸ਼ ਆ।
ਜੀ।
ਗਰੀਬਾਂ ਕੋਲੇ ਨਾ ਪੈਸਾ ਤੇ ਨਾ ਸਿਫਾਰਸ਼ ਆ।
ਜੀ।
ਉਹਨਾਂ ਨੇ ਸ- ਸਾਡੀ ਗੱਲ ਸੁਣ ਕੇ ਕੋਰਟ ਕੇਸ ਦੇ ਉੱਤੇ ਲਕੀਰ ਮਾਰਤੀ ਤੀ ਵੀ ਤੁਸੀਂ ਕੰਮ ਕਰਵਾਓ।
ਜੀ। ਜੀ।
ਉਹਨਾਂ ਨੇ ਕੈਂਸਲ ਕਰਤਾ, ਡਿਸਮਿਸ ਕਰਤਾ, ਸਾਡੇ ਹੱਕ 'ਚ ਕਰਤਾ ਕੇਸ। ਇਹਨਾਂ ਨੇ ਅੱਗੇ ਹਰਬੰਸ ਸਿੰਘ ਫੌਜੀ ਆ, ਮੁਸਤਾਕ ਖਾਂ ਗਾ, ਦਰਸ਼ਨ ਸਿੰਘ ਆਗਾ, ਇੱਕ ਬੀਬੀ ਦਾ ਜਮਾਈ ਆ।
ਜੀ। ਜੀ। ਜੀ।
ਤੇ ਉਹਨਾਂ ਨੇ ਚਾਰਾਂ ਜਣਿਆਂ ਨੇ ਅੱਗੇ ਸ- ਅੱਗੇ ਪਾਤਾ, ਸੈਸ਼ਨ ਕੋਰਟ ਦੇ ਵਿੱਚ ਕੇਸ ਪਾਤਾ।
ਜੀ।
ਉਦੋਂ ਬਾਅਦ ਦੂਜੇ ਨੰਬਰ ਤੇ ਕੋਰਟ 'ਚ ਗਏ, ਉੱਥੇ ਸੁਚੇਤਾ ਮੈਡਮ ਜੀ ਨੇ, ਉਹਨਾਂ ਨੂੰ ਵੀ ਅਸੀਂ ਐਂ ਬੇਨਤੀ ਕੀਤੀ ਦੀ ਵੀ ਨਾ ਸਾਡੇ ਕੋਲੇ ਸਿਫਾਰਸ਼ ਆ, ਨਾ ਸਾਡੇ ਕੋਲੇ ਪੈਸਾ।
ਜੀ।
ਉਹਨਾਂ ਨੇ ਵੀ ਬਹੁਤ ਵਧੀਆ ਢੰਗ ਦੇ ਨਾਲ ਸਾਡੇ ਹੱਕ ਦੇ ਵਿੱਚ ਕੇਸ ਕਰਤਾ ਸੀਗਾ। ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਵੀ।
ਜੀ।
ਹੁਣ ਤੀਜੇ ਨੰਬਰ ਦੇ ਉੱਤੇ ਅਨੁਪਮ ਗੁਪਤਾ ਗੁਪਤਾ ਜੀ ਨੇ ਗਏ, ਤੀਹ ਇੱਕ ਪੱਚੀ ਨੂੰ ਉਹਨਾਂ ਨੇ ਕੰਧਾਂ ਢਾਉਣ ਦੇ ਡੇਰਾ ਮੁਖੀ ਗੁਰਜੀਤ ਕੌਰ ਨੂੰ ਆਰਡਰ ਕੀਤੇ ਨੇ ਵੀ ਆਪਣੇ ਖਰਚੇ ਤੇ ਢਾਵੇ।
ਜੀ। ਜੀ।
ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਅਸੀਂ ਅਰਦਾਸ ਕਰਦੇ ਹਾਂ ਗੁਰੂ ਰਵਿਦਾਸ ਜੀ ਮਹਾਰਾਜ ਜੀ ਅੱਗੇ ਵੀ ਇਹੋ ਜਿਹੇ ਜੱਜ ਜਿਹੜੇ ਗਰੀਬਾਂ ਦੀ ਸੁਣਦੇ ਆ, ਉਹਨਾਂ ਜੱਜਾਂ ਨੂੰ ਹਾਈ ਕੋਰਟ ਦੇ ਵਿੱਚ ਮੰਨ ਲਓ ਉੱਚੇ ਅਹੁਦੇ ਮਿਲਣੇ ਚਾਹੀਦੇ ਨੇਗੇ ਨਾ, ਵੀ ਜਿਹੜੇ ਗਰੀਬਾਂ ਦੀ ਸੁਣਦੇ ਆ।
ਉੱਚੇ ਅਹੁਦੇ ਜੀ,
ਪਰ ਜੇ ਉਹ ਡੇਰਾ ਮੁਖੀ ਆ, ਇਹ ਕਿਸੇ ਵੀ ਕੋਰਟ ਦੀ ਨਹੀਂ ਸੁਣ ਰਹੀ, ਕੋਈ ਮੰਨ ਲਾ ਕਿਸੇ ਗਰੀਬ ਦੀ ਨਹੀਂ ਸੁਣ ਰਹੀ। ਵੀ ਇਹ ਜੱਜਾਂ ਨੂੰ ਚਾਹੀਦਾ, ਅਸੀਂ ਬੇਨਤੀ ਕਰਾਂਗੇ ਅੱਗੇ ਵੀ ਵੀ ਇਹਨਾਂ ਨੂੰ ਕੋਰਟ ਦੇ ਵਿੱਚ ਬੁਲਾ ਕੇ ਇਹੋ ਜਿਹੇ ਡੇਰਿਆਂ ਨੂੰ ਤਲਬ ਕਰਨਾ ਚਾਹੀਦਾ ਗਾ।
ਜੀ। ਅੱਛਾ, ਤੁਸੀਂ ਵੀ ਦੇਖਿਆ ਬਚਪਨ ਦੇ ਵਿੱਚ ਇਸੇ ਰਾਹ ਦੇ ਉੱਤੇ ਬੜੀਆਂ ਵੱਡੀਆਂ ਰੌਣਕਾਂ ਰਹੀਆਂ ਨੇ ਤੇ ਅੱਜ ਇੰਜ ਲੱਗਦਾ ਜਿਵੇਂ ਕਿਸੇ ਅਸੀਂ ਜੇਲ੍ਹ ਦੇ ਆਸੇ-ਪਾਸੇ ਖੜੇ ਹੋਈਏ ਤੇ ਖੰਡਰ ਬਣੇ ਪਏ ਨੇ ਤੇ ਟੋਭੇ ਬਣੇ ਪਏ ਨੇ ਇਸ ਗਲੀ ਦੇ ਵਿੱਚ। ਕੀ ਲੱਗਦਾ ਹਨਾ ਕਿ ਇਹ ਜਿਹੜੀਆਂ ਕੰਧਾਂ ਨਿਕਲੀਆਂ ਹੋਈਆਂ ਇਹ ਡੇਰੇ ਦੀ ਜਗ੍ਹਾ ਦੇ ਵਿੱਚ ਨੇ ਜਾਂ ਰਸਤਿਆਂ ਦੇ ਉੱਤੇ ਆ?
ਇਹ ਰਾਹ ਦੇ ਵਿੱਚ ਨੇ ਜੀ।
ਜੀ।
ਪੱਚੀ ਤਿੰਨ ਉੱਨੀ ਨੂੰ ਮਿਣਤੀ ਕਰਵਾਈ ਦੀ ਡੀਐਸਪੀ ਮਹਿਲ ਕਲਾਂ ਵੱਲੋਂ।
ਜੀ।
ਅਸੀਂ ਰਾਜੀ ਬੰਦਾ ਕੀਤਾ ਸੀ ਵੀ ਪਿੰਡ ਦੇ ਵਿੱਚ ਵਿਵਾਦ ਵਧੀਆ ਨਹੀਂ ਹੈਗਾ, ਵੀ ਅਸੀਂ ਰਾਜੀ ਬੰਦਾ ਕਰਕੇ ਵੀ ਸਹਿਮਤੀ ਕਰ ਲਈਏ ਪਿੰਡ ਨਾਲ ਤੇ ਡੇਰੇ ਨਾਲ, ਅਸੀਂ ਸਹਿਮਤੀ ਕਰ ਲਈ।
ਜੀ।
ਅਸੀਂ ਰਾਜੀ ਬੰਦਾ ਕੀਤਾ ਸੀ ਡੀਐਸਪੀ ਮਹਿਲ ਕਲਾਂ ਰਵਿੰਦਰ ਸਿੰਘ ਦੇ ਕਹਿਣ ਤੇ, ਪਰ ਉਹ ਕੱਲਾ ਰਾਜੀ ਬੰਦਾ ਹੀ ਰਹਿ ਗਿਆ।
ਜੀ।
ਨਾ ਤਾਂ ਡੀਐਸਪੀ ਮਹਿਲ ਕਲਾਂ ਨੇ ਉਹ 'ਤੇ ਗੌਰ ਕੀਤੀ ਆ। ਜਦੋਂ ਮਿਣਤੀ ਪੱਚੀ ਤਿੰਨ ਉੱਨੀ ਨੂੰ ਮਿਣਤੀ ਕਰਵਾਤੀ ਤੇ ਉਹ ਮਿਣਤੀ ਸਾਰੀ ਮੰਨ ਲਓ ਜਿਹੜਾ ਰਾਹ ਸੀਗਾ ਉਹ ਡੇਰੇ ਦੇ ਜ਼ਮੀਨ ਦੇ ਵਿੱਚ ਚਲਿਆ ਗਿਆ।
ਜੀ।
ਪਰ ਉਹ ਮਿਣਤੀ ਕਰਤੀ ਜਾਂ ਜੋ ਨਿਸ਼ਾਨ ਲੱਗ ਗਏ, ਜਿੰਨੇ ਪੈਰੋਕਾਰ ਤੀ ਡੇਰੇ ਦੇ, ਉਹ ਸ਼ਾਮ ਨੂੰ ਛੱਡ ਕੇ ਭੱਜ ਗਏ, ਨਾ ਸਾਈਨ ਕੀਤੇ ਨੇ।
ਜੀ।
ਉਸ ਪਹਿਲਾਂ ਉਹਨਾਂ ਨੇ ਕਿਹਾ ਸੀਗਾ ਵੀ ਹਾਂ ਅਸੀਂ ਸਹਿਮਤ ਹਾਂ, ਡੇਰੇ ਨੇ ਸਹਿਮਤੀ ਦਿੱਤੀ ਤੀ, ਪੰਚਾਇਤ ਨੇ ਸਹਿਮਤੀ ਦਿੱਤੀ ਤੀ ਤੇ ਜਿਹੜੇ ਇਹ ਪਰਿਵਾਰ ਨੇ ਸਾਰੇ ਇੱਥੇ ਡੇਰੇ ਦੇ ਲਵੇ, ਸਾਰੇ ਪਰਿਵਾਰਾਂ ਨੇ ਸਹਿਮਤੀ ਦਿੱਤੀ ਤੀ ਵੀ ਹਾਂ ਅਸੀਂ ਸਹਿਮਤ ਆਂਗੇ, ਵੀ ਜਿਵੇਂ ਡੀਐਸਪੀ ਮਹਿਲ ਕਲਾਂ ਕਰੂਗਾ ਵੀ ਅਸੀਂ ਸਹਿਮਤ ਹਾਂ।
ਜੀ। ਜੀ। ਜੀ।
ਪਰ ਉਹ ਰਾਜੀ ਬੰਦਾ ਤਾਂ ਅਸੀਂ ਕਰ ਲਿਆ ਸਾਰੇ ਪਰਿਵਾਰਾਂ ਨੇ, ਇਕੱਲਾ ਸਾਡੇ ਕੋਲੇ ਲਿਖਤੀ ਰਾਜੀ ਬੰਦਾ ਰਹਿ ਗਿਆ ਤੇ ਕਿ ਨਾ ਕਿ ਉਦੋਂ ਬਾਅਦ ਕੋਈ ਕਾਰਵਾਈ ਕਰਵਾਈ। ਕੋਈ ਜਿਹੜਾ ਹੱਕ ਬਣਦਾ ਸੀ ਉਹ ਮਹਿਕਮੇ ਦਾ ਬਣਦਾ ਸੀਗਾ ਤੇ ਮਹਿਕਮੇ ਨੇ ਉਹ ਵੀ ਛੱਡ ਕੇ ਭੱਜ ਗਿਆ ਇੱਥੋਂ।
ਜੀ। ਅੱਛਾ, ਇਹ ਨਗਰ ਮਾਂਗੇਵਾਲ ਦਾ ਸਥਾਨ ਹੈ ਤੇ ਹੁਣ ਜਦੋਂ ਇਹ ਰਸਤੇ ਮਾਂਗੇਵਾਲ ਤੋਂ ਆ ਰਹੇ ਨੇ ਉਹ ਸਾਰੀ ਬੰਦ ਰਹੇ ਤਕਰੀਬਨ ਤੇ ਉਧਰੋਂ ਰਸਤਾ ਜਿਹੜਾ ਕੱਢਿਆ ਗਿਆ। ਪਿੰਡ ਦੀਆਂ ਸੰਗਤਾਂ ਕੀ ਸੋਚਦੀਆਂ ਇਸ ਨੂੰ ਲੈ ਕੇ?
ਪਿੰਡ ਦੀਆਂ ਸੰਗਤਾਂ ਕਹਿੰਦੀਆਂ ਨੇ ਵੀ ਸਾਡੇ ਪਿੰਡ ਦਾ ਡੇਰਾ ਗਾ, ਜੋ ਡੇਰਾ ਮੁਖੀ ਗੁਰਜੀਤ ਕੌਰ ਆ, ਮੰਨ ਲਓ ਪਿੰਡ ਦੇ ਵਿੱਚ ਰਹਿੰਦੀ ਆ।
ਜੀ।
ਡੇਰਾ ਤਾਂ ਪਿੰਡ ਦੇ ਨਾਂ ਜਿਹੜਾ ਬਾਜਤ ਹੈਗਾ, ਮਾਲ ਮਹਿਕਮੇ ਦੇ ਹੈਗੇ ਨੇ ਰਿਕਾਰਡ, ਪਿੰਡ ਦੇ ਨਾਂ ਬੋਲਦਾ, ਪਰ ਉਹ ਮਾਲਕਣ ਬਣ ਗਈ।
ਜੀ।
ਜੋ ਮੰਡੀ ਬੋਰਡ ਦੀ ਸੜਕ ਤੀ ਉਹ ਵੀ ਪੱਟ ਕੇ ਗੈਰ ਕਾਨੂੰਨੀ ਢੰਗ ਦੇ ਨਾਲ, ਕੋਰਟ ਨੇ ਕੋਈ ਉਹਨੂੰ ਹਜੇ ਤੱਕ ਕੋਈ ਸੰਮਨ ਨਹੀਂ ਕੱਢੇ ਹੈਗੇ ਵੀ ਤੂੰ ਮੰਡੀ ਬੋਰਡ ਦੀ ਸੜਕ ਆ ਕਿਉਂ ਪੱਟੀ ਆ ਇਹ।
ਹੂੰ।
ਵੀ ਜਿਹੜਾ ਸਾਡਾ ਪਿੰਡ ਦਾ ਡੇਰਾ ਗਾ, ਅਸੀਂ ਪਿੰਡ ਦੇ ਡੇਰੇ ਵਾਲੇ ਡੇਰੇ ਨੂੰ ਅਸੀਂ ਮੰਨਦੇ ਹਾਂ, ਸਾਰੇ ਪਰਿਵਾਰ ਜਿਹਦਾ ਸਾਡਾ ਰੌਲਾ ਚੱਲਦਾ, ਪਰ ਜੋ ਸਾਡਾ ਰੌਲਾ ਉਹ ਡੇਰਾ ਮੁਖੀ ਗੁਰਜੀਤ ਕੌਰ ਨਾਲ।
ਜੀ। ਹੂੰ। ਜੀ। ਇਸ ਤਰ੍ਹਾਂ ਦੇ ਡੇਰੇ ਜਦੋਂ ਪਹਿਲਾਂ ਤੋਂ ਹੀ ਆਪਾਂ ਦੇਖਿਆ ਨਾ, ਗਰੀਬ ਪਰਿਵਾਰਾਂ ਦਾ ਬਹੁਤ ਵੱਡਾ ਸਹਾਰਾ ਰਹੇ ਆ, ਧੀਆਂ ਦੇ ਵਿਆਹਾਂ ਦੀਆਂ ਗੱਲਾਂ ਹੋਣ ਜਾਂ ਹੋਰ ਹਨਾ ਕੋਈ ਲੋੜਵੰਦ ਪਰਿਵਾਰ ਇੱਥੇ ਕੋਈ ਦਿਨ ਕੱਟੀ ਕਰਨੀ ਆ ਤਾਂ ਬੜੇ ਵੱਡੇ ਸਹਾਰੇ ਹੁੰਦੇ ਸੀ। ਅੱਜ ਉਹ ਇਹ ਖਤਮ ਕਰਨ ਤੇ ਲੱਗੇ ਹੋਏ ਨੇ ਗਰੀਬ।
ਹਾਂਜੀ ਹਾਂ, ਪੂਰਾ ਖਤਮ ਕਰਨ ਤੇ ਮੰਨ ਲਓ ਸਾਡੇ ਪਰਿਵਾਰਾਂ ਦੇ ਵੀ ਵਿਆਹ ਡੇਰੇ ਦੇ ਵਿੱਚੋਂ ਹੋਏ ਨੇ। ਅਸੀਂ ਮੰਨ ਲਓ ਪਹਿਲਾਂ ਤੋਂ ਮੰਨਦੇ ਹਾਂ ਡੇਰੇ ਨੂੰ ਅਸੀਂ ਵੀ ਵੀ ਹਾਂ ਫਰਕ ਕਿਹੜੇ ਮਹਾਂਪੁਰਸ਼ਾਂ ਦੀ ਤਪੱਸਿਆ, ਕਿਹੜੇ ਇੱਥੇ ਗੁਰੂ ਵੀ ਆਏ ਹੋ ਸਕਦੇ ਆ ਹਨਾ, ਕਿਸੇ ਨੂੰ ਨੌਲੇਜ ਨਹੀਂ ਉਹਨਾਂ ਗੱਲਾਂ ਦੀ।
ਜੀ ਜੀ। ਹਾਂ, ਐਡੇ ਜਾਸਾ ਜਿਹੜਾ। ਹਾਂ,
ਪਰ ਤੰਗ ਕਰਨ ਤੇ ਲੱਗੀ ਵੀ ਆ। ਹੁਣ ਤਾਂ ਇਹਦਾ ਪੂਰਾ ਅੱਡੀ ਚੋਟੀ ਦਾ ਜ਼ੋਰ ਲਾਇਆ ਵੀ ਇੱਥੋਂ ਕੱਢਿਆ ਜਾਵੇ ਇਹਨਾਂ ਲੋਕਾਂ ਨੂੰ, ਵੀ ਸਾਡਾ ਵਿਰੋਧ ਕਿਉਂ ਕਰਦੇ ਆ।
ਜੀ।
ਅਸੀਂ ਆਪਣਾ ਹੱਕ ਮੰਗ ਰਹੇ ਹਾਂ, ਨਾ ਕਿ ਅਸੀਂ ਡੇਰੇ ਦੀ ਜਗ੍ਹਾ ਮੰਗ ਰਹੇ ਹਾਂ।
ਜੀ।
ਵੀ ਜਿਹੜਾ ਰਾਹ ਗਾ ਇਹਨਾਂ ਘਰਾਂ ਨੂੰ, ਵੀ ਮੰਨ ਲਾ ਅਸੀਂ ਨੇੜੇ ਤਾਂ ਹੀ ਆਏ ਸੀਗੇ ਵੀ ਲੱਡੂ ਜਲੇਬੀਆਂ ਚੱਲਦੀਆਂ ਨੇ ਬੱਚਿਆਂ ਨੂੰ, ਹਨਾ, ਐਂ ਹੁੰਦਾ ਹਾਂ ਵੀ ਨਾਲੇ ਸੇਵਾ ਕਰਿਆ ਕਰਾਂਗੇ, ਪਰ ਸਾਨੂੰ ਇਹ ਤੰਗ ਕਰਨ ਤੇ ਲੱਗੀ ਵੀ ਆ।
ਸੇਵਾ ਹੋ ਜਾ ਕਰੂ, ਜੀ।
ਕਿੱਥੇ ਤਾਂ ਮੰਨ ਲਓ ਗਰੀਬ ਪਰਿਵਾਰ ਨੂੰ ਐਂ ਹੁੰਦਾ ਵੀ ਸੁੱਖ ਹੁੰਦਾ ਨਾ, ਹਾਂ, ਤੇ ਇਹਦਾ ਪੂਰਾ ਜ਼ੋਰ ਲਾਇਆ ਪਿਆ ਜੀ।
ਰਸਤਾ ਜਿਹੜਾ ਤੁਸੀਂ ਦੇਖ ਰਹੇ ਹੋ ਪਿੱਛੇ, ਇੱਧਰ ਆ ਕੇ ਮਨਾਲ ਦੀ ਸੜਕ ਦੇ ਨਾਲ ਮਿਲਦਾ, ਤਾਂ ਚਾਰੇ ਪਾਸੇ ਖੁੱਲੇ ਜਿਹੜੇ ਰਸਤੇ ਨੇ। ਤਾਂ ਇਹਨਾਂ ਪਰਿਵਾਰਾਂ ਦਾ ਵੀ ਕਹਿਣਾ ਸੀ ਕਿ ਜੇਕਰ ਇੱਥੇ ਵੱਡੀਆਂ ਗਿਣਤੀ ਦੇ ਵਿੱਚ ਸੰਗਤਾਂ ਆਉਂਦੀਆਂ ਨੇ ਤਾਂ ਇਹ ਪਰਿਵਾਰ ਆਪਣਾ ਰੁਜ਼ਗਾਰ ਵੀ ਚਲਾ ਸਕਦੇ ਸੀ, ਕੋਈ ਛੋਟੀ ਮੋਟੀ ਦੁਕਾਨ ਵੀ ਚਲਾ ਸਕਦੇ ਸੀ, ਜਾਂ ਇਸ ਰਸਤੇ ਨੂੰ ਖੁੱਲ੍ਹਾ ਚੌੜਾ ਕਰਕੇ ਇੱਥੇ ਲਾਈਟਾਂ ਲਾ ਕੇ ਇਸ ਰਸਤੇ ਨੂੰ ਵੀ ਚੱਲਦਾ ਰੱਖਿਆ ਜਾ ਸਕਦਾ ਸੀ। ਜਿਹੜੇ ਕੰਧਾਂ ਉਹ ਡੇਰੇ ਦੀ ਆਪਦੀ ਜਗ੍ਹਾ ਦੇ ਵਿੱਚ ਬਣਾਈਆਂ ਜਾ ਸਕਦੀਆਂ ਸੀ। ਸੜਕਾਂ ਦੇ ਉੱਤੇ ਇਹਨਾਂ ਦਾ ਕਹਿਣਾ ਕਿ ਜਿਹੜੀਆਂ ਇਹ ਕੰਧਾਂ ਬਣੀਆਂ ਨੇ ਇਹ ਬਣਾਉਣੀਆਂ ਵਾਜਬ ਨਹੀਂ। ਹੁਣ ਦਿੱਕਤਾਂ ਜਿਹੜੀਆਂ ਨੇਗੀਆਂ, ਹੁਣ ਗੱਲਬਾਤ ਕੋਈ ਪ੍ਰਬੰਧਕਾਂ ਦੇ ਨਾਲ ਹੋਈ ਆ ਕਿ ਇਹਨੂੰ ਜਿਹੜਾ ਕੋਈ ਗੱਲ ਨੂੰ ਲਵੇ ਲਾਇਆ ਜਾਵੇ, ਜਾਂ ਉਹ ਕਹਿੰਦੇ ਆ ਕਿ ਅਸੀਂ ਇਹਨੂੰ ਢਾਉਣ ਲਈ ਕੋਈ ਗੱਲਬਾਤ ਕਰਦੇ ਆ, ਕਿਉਂਕਿ ਹੁਣ ਜਦੋਂ ਆਰਡਰ ਹੋਏ ਨੇ?
ਅਸੀਂ ਪੰਚਾਇਤ ਨੂੰ ਬੇਨਤੀ ਕੀਤੀ ਸੀ ਜੀ ਵੀ ਅਨੁਪਮ ਗੁਪਤਾ ਜੀ, ਉਹਨਾਂ ਦੇ ਆਰਡਰ ਹੋ ਚੁੱਕੇ, ਤੀਹ ਇੱਕ ਪੱਚੀ ਨੂੰ ਆਰਡਰ ਹੋ ਗਏ ਕੰਧਾਂ ਢਾਉਣ ਦੇ।
ਜੀ ਜੀ।
ਉਹ ਘਰੇ ਆ ਵੀ ਡੇਰਾ ਮੁਖੀ ਆਪਣੇ ਖਰਚੇ ਤੇ ਵੀ ਜਿਵੇਂ ਉਹਨੇ ਕੱਢੀਆਂ ਨੇ ਆਪ ਉਵੇਂ ਜਿਵੇਂ ਕੰਧਾਂ ਢਾਵੇ।
ਜੀ।
ਤੇ ਉਹ ਪੰਚਾਇਤ ਕਹਿ ਰਹੀ ਆ ਵੀ ਅਸੀਂ ਇੱਕ ਵਾਰੀ ਮਿਲ ਲਈਏ, ਵੀ ਸਾਨੂੰ ਟਾਈਮ ਹੀ ਨਹੀਂ ਦਿੱਤਾ ਉਹਨੇ ਮਿਲਣ ਵਾਸਤੇ।
ਜੀ।
ਪਰ ਟਾਈਮ ਕਦੋਂ ਦਊ, ਕਿਹਨੇ ਦੇਣਾਗਾ, ਇਹ ਨਹੀਂ ਮੁਸ਼ਕਲ ਲੱਗਦਾ ਵੀ ਉਹ ਟਾਈਮ ਦਊ ਕਿਸੇ ਨੂੰ।
ਜੀ।
ਵੀ ਅਸੀਂ ਹੁਣ ਬੇਨਤੀ ਕਰਾਂਗੇ, ਦੁਬਾਰੇ ਜੱਜ ਸਾਹਿਬ ਨੂੰ ਮਿਲਾਂਗੇ, ਉਹਨਾਂ ਅੱਗੇ ਐਪਲੀਕੇਸ਼ਨ ਦੇਵਾਂਗੇ ਵੀ ਤੁਸੀਂ ਆਪਣੇ ਖਰਚੇ ਦੇ ਉੱਤੇ ਵੀ ਮਹਿਕਮੇ ਨੂੰ ਕਹਿ ਕੇ ਢੋਈਆਂ ਜਾਣ ਕੰਧਾਂ ਇਹ, ਵੀ ਨਹੀਂ ਢਾਉਂਦੀ, ਨਹੀਂ ਤਾਂ ਹੁਣ ਕਾਰਵਾਈ ਕਰਦੀ ਉਹ ਕੋਈ ਨਾ ਕੋਈ।
ਜੀ। ਜੀ। ਅੱਛਾ, ਮੰਗ ਕੀ ਹੈ ਪ੍ਰਸ਼ਾਸਨ ਤੋਂ, ਕਿਉਂਕਿ ਸਾਰੇ ਪਰਿਵਾਰ ਤੁਸੀਂ ਇਕੱਠੇ ਹੋਏ ਹੋ, ਮੰਗ ਕੀ ਹੈ ਜਿਹੜੀ ਲਗਾਤਾਰ ਇਸ ਵਿਵਾਦ ਨੂੰ ਇੱਕ ਹੱਲ ਵੀ ਹੋਵੇ, ਪਿੰਡ ਦੇ ਵਿੱਚ ਭਾਈਚਾਰਾ ਵੀ ਬਣਿਆ ਰਹੇ, ਡੇਰੇ ਨਾਲ ਵੀ ਲੋਕ ਇਸੇ ਤਰ੍ਹਾਂ ਜੁੜੇ ਰਹਿਣ, ਮੰਗ ਕੀ ਹੈ?
ਮੰਗ ਤਾਂ ਇਹ ਸੀ ਸਾਡੀ ਪ੍ਰਸ਼ਾਸਨ ਤਾਂ ਸਾਡੀ ਸੁਣ ਸੁਣਦਾ ਹੀ ਨਹੀਂ। ਮੰਨ ਲਓ ਜਦਾਂ ਸਾਡਾ ਰੌਲਾ ਚੱਲਦਾ, ਪ੍ਰਸ਼ਾਸਨ ਨੇ ਤਾਂ ਉਦੋਂ ਤੋਂ ਲੈ ਕੇ ਕੁੱਟ ਕਟਾਪਾ ਕਰਕੇ ਸਾਡੇ ਦੀ ਕ੍ਰੋਸ ਪਰਚੇ ਪਾ ਕੇ ਸਾਨੂੰ ਹੀ ਮੰਨ ਲਓ ਜੇਲ੍ਹਾਂ 'ਚ ਥਾਣਿਆਂ 'ਚ ਸਾਨੂੰ ਹੀ ਜਾਣਾ ਪੈਂਦਾ। ਪਰ ਉਹਨਾਂ ਨੇ ਸੱਚਾਈ ਕਿਸੇ ਵੀ ਪ੍ਰਸ਼ਾਸਨ ਦਾ ਇੱਕ ਬੰਦਾ ਆਇਆ ਸੀਗਾ ਇੱਥੇ ਐਸ ਐਚ ਓ ਠੁੱਲੀ ਵਾਲਾ ਰਣਜੀਤ ਸਿੰਘ, ਜਿਹਨੇ ਸਾਡੀ ਮਦਦ ਕੀਤੀ ਆ। ਨਹੀਂ ਠੁੱਲੀਵਾਲ ਥਾਣੇ ਦੇ ਵਿੱਚ ਤਾਂ ਖਾਸ ਕਰਕੇ ਕਿਸੇ ਨੇ ਅੱਜ ਤੱਕ ਸਾਡੇ ਪਰਿਵਾਰਾਂ ਦੀ ਨਹੀਂ ਸੁਣੀ। ਉਹ ਬੰਦੇ ਨੇ ਅਸੀਂ ਮੰਨਦੇ ਹਾਂ ਵੀ ਉਹੋ ਜਿਹੇ ਪ੍ਰਸ਼ਾਸਨ ਦੇ ਅਧਿਕਾਰੀ ਹੋਣ ਥਾਣਿਆਂ ਦੇ ਵਿੱਚ ਸਾਡੀ ਸੁਣੀ ਜਾਵੇ ਤਾਂ ਵਧੀਆ ਗੱਲ ਆ। ਉਹਨੇ ਇੱਕ ਕੰਧ ਜਿਹੜੀ ਮਿਣਤੀ ਚਾਹੀਦੀ ਜਗ੍ਹਾ ਉਹਨਾਂ ਨੇ ਬਾਹਲੀ, ਉਹ ਹਜੇ ਵੀ ਵਾਹੀ ਪਈ ਆ, ਪਰ ਉਹ ਬੰਦੇ ਨੇ ਆ ਕੇ ਜੁਰਤ ਨਾਲ ਕਿਹਾ ਸੀ ਆ ਕੇ ਇੱਥੇ ਵੀ ਹਾਂ ਜੀ ਇਹ ਕੰਮ ਗਲਤ ਆ, ਜਿਹੜਾ ਮੇਰੀ ਗੈਰ ਮੇਰੀ ਹਾਜ਼ਰੀ ਦੇ ਵਿੱਚ ਵੀ ਮਿਣਤੀ ਹੋ ਗਈ ਜਿੱਥੇ ਮੈਂ ਉੱਥੇ ਰਖਵਾਊਂਗਾ ਤੇ ਨਾ ਕਿ ਮੈਂ ਨਹੀਂ ਫਿਰ ਡਾਂਗ ਫੇਰ ਕੇ ਮੈਨੂੰ ਆਪ ਕਰਵਾਉਣਾ ਪਊਗਾ। ਪਰ ਉਹ ਉੱਥੇ ਜਿੱਥੇ ਉਹਨੇ ਮਿਣਤੀ ਕਰਵਾਈ ਤੀ ਜਿੰਨੀ ਉਨੀ ਉਹ ਛੁਡਾ ਕੇ ਗਿਆ ਸੀ ਆਪ।
ਅੱਛਾ, ਕਿੱਥੇ ਤਾਂ ਇਸ ਰਾਹ ਤੇ ਰੌਣਕਾਂ ਚਾਹੀਦੀਆਂ ਸੀ, ਅੱਜ ਖੰਡਰ ਵਾਂਗੂ ਇੱਕ ਤਰ੍ਹਾਂ ਦਾ ਭੈ ਆਉਂਦਾ ਇੱਥੇ ਰਾਤ ਨੂੰ, ਹਨਾ? ਕੀ ਕਹਿਣਾ ਚਾਹੋਗੇ, ਕਿਉਂਕਿ ਇੱਕ ਜਿਵੇਂ ਹੱਥ ਤੋਂ ਬਾਅਦ ਤਾਂ ਇੰਜਲਾ ਜਿਹੜੇ ਹਿਸਾਬ ਨਾਲ ਇਹ ਬਣੀਆਂ ਹੋਈਆਂ ਕੰਧਾਂ ਜਾਂ ਕੋਈ ਆਸੇ-ਪਾਸੇ ਟੋਭੇ ਬਣੇ ਪਏ ਨੇ ਸੜਕ ਦੇ ਉੱਤੇ, ਭੈ ਆਉਂਦਾ ਹੁਣ ਰਾਤ ਨੂੰ?
ਉਹ ਤਾਂ ਹੁਣ ਅਸੀਂ ਜੱਜ ਸਾਹਿਬ ਨੂੰ ਵੀ ਇਹੀ ਬੇਨਤੀ ਕੀਤੀ, ਅਸੀਂ ਮੰਨ ਲਓ ਵਕੀਲ ਦੀ ਜਗ੍ਹਾ ਤੇ ਜੱਜ ਸਾਹਿਬ ਕੋਲੇ ਆਪ ਪੇਸ਼ ਹੁੰਨੇ ਆ ਨਾ, ਅਸੀਂ ਉਹਨਾਂ ਦਾ ਇਹ ਵੀ ਧੰਨਵਾਦ ਕਰਦੇ ਹਾਂ ਵੀ ਸਾਡੀ ਸੁਣਦੇ ਨੇ, ਹਨਾ।
ਜੀ।
ਜੱਜ ਸਾਹਿਬ ਜਿਹੜੇ ਵੀ ਆਉਂਦੇ ਨੇਗੇ ਸਾਡੀ ਸੁਣਦੇ ਨੇ ਵੀ ਹਾਂ ਦੱਸੋ ਕੀ ਗੱਲ ਆ, ਹਨਾ।
ਹੂੰ।
ਪਰ ਪ੍ਰਸ਼ਾਸਨ ਦੀ ਤਾਂ ਸਾਡੇ ਕੋਲੇ ਆਸ ਨਹੀਂ ਹੈਗੀ ਵੀ ਪ੍ਰਸ਼ਾਸਨ ਸਾਡੀ ਮਦਦ ਕਰੂ ਕਿਸੇ ਤਰ੍ਹਾਂ ਦੀ ਜਮਾ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੈਂ ਜੋਰਾ ਸਿੰਘ ਚੀਮਾ।
ਅੱਛਾ, ਬਚਪਨ ਲੰਘਿਆ ਹੋਣਾ ਇੱਥੇ ਇਸੇ ਰਾਹ ਦੇ ਉੱਤੇ, ਇਸੇ ਡੇਰੇ ਦੇ ਨਾਲ ਵਰਤਦੇ ਹੋਇਆਂ, ਸੇਵਾ ਕਰਦੇ ਹੋਇਆਂ, ਕੀ ਤਬਦੀਲੀ ਦੇਖਦੇ ਹੋ ਹੁਣ ਤੱਕ ਤੇ ਪਹਿਲਾਂ ਵੀ ਤੁਸੀਂ ਇੱਥੇ ਸਾਰਾ ਬਚਪਨ ਹੰਢਾਇਆ, ਇਹ ਰਸਤੇ ਤੇ ਖੇਡੇ ਹੋ, ਤੁਰੇ ਫਿਰੇ ਹੋ ਤੇ ਸੰਗਤਾਂ ਨੂੰ ਆਉਂਦੇ ਜਾਂਦੇ ਦੇਖਿਆ?
ਮੇਰਾ ਪਿੰਡ ਸ਼ੇਰਗੜ੍ਹ ਚੀਮਾ ਹੈ।
ਜੀ।
ਪਰ ਜਦੋਂ ਇਹ ਡ- ਡੇਰਾ ਸ਼ੁਰੂ ਹੋਇਆ ਸੀਗਾ, ਉਦੋਂ ਦੁਬਾਰਾ ਦੁਬਾਰਾ ਕੁਛ ਨਹੀਂ ਸੀ, ਚਾਰ ਚੁਫੇਰੇ ਖੁੱਲ੍ਹਾ ਸੀ, ਉੱਥੇ ਅਸੀਂ ਸੇਵਾ ਕੀਤੀ ਹੈ।
ਜੀ। ਹਾਂ, ਖੁੱਲ੍ਹਮ ਖੁੱਲ੍ਹਾ ਸੀ, ਹਾਂਜੀ। ਹਾਂਜੀ।
ਉਸ ਤੋਂ ਬਾਅਦ ਜਦੋਂ ਆਹ ਸੰਘਰਸ਼ ਸ਼ੁਰੂ ਹੋਇਆ, ਇਹਦੇ ਵਿੱਚ ਮੈਂ ਸ਼ੁਰੂ ਤੋਂ ਨਾਲ ਰਿਹਾ ਤੇ ਇਹ ਅਮਰਜੀਤ ਸਿੰਘ ਜੀ, ਇਹ ਅ, ਮਲਕੀਤ ਸਿੰਘ ਜੀ, ਆ ਸਾਰੇ ਸਨ, ਉਹਨਾਂ ਦੀ ਅਸੀਂ ਹਾਈ ਕੋਰਟ ਤੱਕ ਜਾਂ ਜ- ਹਰ ਇੱਕ ਪ੍ਰਸ਼ਾਸਨ ਤੱਕ ਗਏ, ਜਿਹਦੇ ਵਿੱਚ ਜਦੋਂ ਆਹ ਮਿਣਤੀ ਕਰਵਾਈ, ਮਿਣਤੀ ਦੇ ਵਿੱਚ ਵੀ ਮੈਂ ਨਾਲ ਸੀਗਾ।
ਜੀ। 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 ਜੀ।
ਤੇ ਉਦੋਂ ਕੀ ਹੋਇਆ, ਇੱਥੇ ਹੋ ਗਿਆ ਵੀ ਸਾਰੇ ਅ, ਇਹ ਅਠਾਰਾਂ ਬੰਦਿਆਂ ਦੀ ਕਮੇਟੀ ਬਣੀ ਸੀਗੀ, ਜਿਹਦੇ ਵਿੱਚ ਡੀਐਸਪੀ ਕਨਗੋ ਤੇ ਹੋਰ ਸਾਰੇ ਤੇ ਆ ਉਦੋਂ ਵਿੱਚ ਇਹ ਹੋ ਗਿਆ ਸੀਗਾ ਵੀ ਜਿਵੇਂ ਮਲਕੀਤ ਸਿੰਘ ਨੇ ਦੱਸਿਆ ਵੀ ਆ ਜਿਹੜਾ ਜਿੱਥੇ ਤੱਕ ਉਹ ਪਰਾਂ ਤੱਕ ਇੱਥੋਂ ਦਸ ਪੰਦਰਾਂ ਫੁੱਟ ਪਰਾਂ ਇਹ ਜਗ੍ਹਾ, ਹਾਂ, ਤੇ ਉਹਦੇ ਵਿੱਚ ਛਡਾਇਆ ਗਿਆ ਸੀਗਾ।
ਜੀ। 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 ਇਹ ਕੰਧ ਜਾਂਦੀ ਹੈ।
ਉਹ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਮੇਰੇ ਨਾਲ ਦੋ ਤਿੰਨ ਵਾਰੀ ਜਿਹੜੇ ਬੰਦੇ ਸੀਗੇ ਸਮਝੌਤੇ ਦੀ ਕੋ- ਕੋਸ਼ਿਸ਼ ਕੀਤੀ।
ਜੀ। ਜੀ।
ਉਹ ਸੀਗਾ ਵੀ ਅਸੀਂ ਜੀ ਇਹਨੂੰ ਇਹ- ਇਹਨੂੰ ਐਵੇਂ ਹੀ ਰਹਿਣ ਦਿਓ, ਤੇ ਅਸੀਂ ਕਿਹਾ ਵੀ ਦੇਖੋ ਇਹ ਤਾਂ ਨਹੀਂ ਰਹਿਣਾ, ਤੇ ਤੁਸੀਂ ਇਹਨੂੰ ਜਿਹੜਾ ਵੀ ਪੈਸੇ ਦੀ ਵੀ ਪਹੁੰਚ ਹੋਈ ਮੇਰੇ ਤੱਕ, ਅਸੀਂ ਇਹਦੇ ਵਿੱਚ ਅਸੀਂ ਅ- ਅੜੇ ਰਹੇ ਜੀ।
ਜੀ। ਜੀ।
ਹੁਣ ਇਹ ਤੋਂ ਬਾਅਦ ਕੀ ਹੈ, ਜਦੋਂ ਹੁਣ ਕੋਰਟ ਨੇ ਫੈਸਲਾ ਦਿੱਤਾ, ਤੇ ਇਹ ਤੋਂ ਪਹਿਲਾਂ ਹੋਰ ਦੱਸਦਾ, ਇਹ ਤੋਂ ਪਹਿਲਾਂ ਵੀ ਹਾਈ ਕੋਰਟ ਨੇ ਇੱਕ ਫੈਸਲਾ ਦਿੱਤਾ, ਪੰਚਾਇਤ ਨੂੰ ਬਰਖਾਸਤ ਕਰਨ ਦਾ ਵੀ ਦਿੱਤਾ ਸੀਗਾ, ਡੀਡੀਪੀਓ ਵੱਲੋਂ ਵੀ ਆਰਡਰ ਹੋ ਗਿਆ ਸੀ।
ਜੀ।
ਪਰ ਜਿਹੜੀ ਜਿਵੇਂ ਮਲਕੀਤ ਸਿੰਘ ਨੇ ਦੱਸਿਆ, ਜਿਹੜਾ ਪ੍ਰਸ਼ਾਸਨ ਹੈ ਇਹ ਐਮਐਲਏ ਦੇ ਅਧੀਨ, ਪੈਸੇ ਦੇ ਅਧੀਨ, ਕਿਉਂ ਇੱਥੇ ਪੈਸਾ ਖੁੱਲ੍ਹਾ ਹੈ, ਕਲੀਅਰ ਕਹਿਣਾ ਮੈਂ, ਇਹ ਪੈਸੇ ਦੇ ਸਿਰ ਤੇ ਹੀ ਉਹ ਅਫਸਰਾਂ ਨੂੰ।
ਜੀ। ਖੁੱਲ੍ਹਾ ਜੀ। ਹੂੰ।
ਅਸੀਂ ਪਟਿਆਲੇ ਜਾਂਦੇ ਰਹੇ, ਉਹ ਪਟਿਆਲੇ ਦੇ ਜਿਹੜੇ ਬੱਚੇ ਸੀਗੇ, ਜਿਹੜੇ ਉਹ ਕਲਰਕ ਸੀ, ਜਨਾਨੀਆਂ, ਉਹ ਮਲਕੀਤ ਸਿੰਘ ਨੂੰ, ਅ, ਅ, ਅਮਰਜੀਤ ਸਿੰਘ ਨੂੰ ਐਂ ਜਾਣਦੀਆਂ ਸੀ ਜਿਵੇਂ ਗੁਆਂਢੀ ਹੁੰਦੀਆਂ, ਕਿਉਂਕਿ ਉਹ ਐਂ ਜਦੋਂ ਜਾਂਦੇ ਆਉਂਦੇ ਸੀ ਨਾ, ਪਰ ਉਹ ਜਾਣਦੇ ਸੀ ਪਰ ਕੰਮ ਨਹੀਂ ਸੀ ਕਰਦੇ, ਕਿਉਂ ਇਹਨਾਂ ਦਾ ਪਹੁੰਚ ਸੀ, ਸਾਰਾ ਕੁਝ ਉਹ ਸੀ।
ਜੀ। ਜੀ। ਗਵਾਂਢੀ ਹੁੰਦੇ ਆਹ ਜਾਂਦੇ ਗੇੜੇ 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 ਵੱਧ ਵੱਜ ਗਏ। ਹੂੰ।
ਫਿਰ ਜਿਹੜੀ ਹੁਣ ਗੱਲ ਹੈ, ਜਿਹੜਾ ਆਹ ਕੰਮ ਆਇਆ ਤੇ ਇਹਦੇ ਵਿੱਚ ਜਿਹੜੀ ਗੁਰਜੀਤ ਕੌਰ ਹੈ, ਤੁਹਾਨੂੰ ਮੈਂ ਹੋਰ ਵੀ ਦੱਸ ਦਿੰਦਾ, ਇਹ ਜਿਹੜੀ ਜਗ੍ਹਾ ਹੈ, ਇਹ ਜਗ੍ਹਾ ਪਿੰਡ ਦੇ ਨਾਂ ਬੋਲਦੀ ਹੈ।
ਜੀ। ਜੀ। ਜੀ।
ਤੇ ਇਹਦੇ ਵਿੱਚ ਅਸੀਂ ਕੇਸ ਦੇ ਵਿੱਚ ਲਿਖ ਕੇ ਵੀ ਲਾਇਆ ਸੀਗਾ, ਇਹਨੇ ਕੁਝ ਜ਼ਮੀਨ ਇੱਥੋਂ ਵੇਚ ਕੇ ਆਪਦੇ ਰਿਸ਼ਤੇਦਾਰਾਂ ਦੇ ਨਾਂ ਕਰਵਾਈ ਹੋਈ ਆ ਇਸ ਡੇਰੇ ਦੀ ਜ਼ਮੀਨ ਨੂੰ, ਤੇ ਇਹ ਇਹਨੇ ਕੀਤਾ ਹੋਇਆ, ਇਹ ਗਾਹਾਂ ਮੁੱਲ ਇਧਰੋਂ ਵੇਚ ਕੇ ਗਾਹਾਂ ਮੁੱਲ ਆਪਦੇ ਨਾਂ ਲ- ਰਿਸ਼ਤੇਦਾਰਾਂ ਨਾਲ ਕਰਵਾਈ ਹੈ।
ਇਸ ਡੇਰੇ ਜੀ।
ਇਹ ਸਾਡਾ ਇਹ ਵੀ ਕੇਸ ਲਾਏ ਹੋਏ ਸੀਗੇ, ਪਰ ਪ੍ਰਸ਼ਾ- ਇੰਨੀ ਪ੍ਰਸ਼ਾ- ਪ੍ਰਸ਼ਾਸਨ ਨੇ, ਸਿਵਲ ਤੇ ਪੁਲਿਸ ਪ੍ਰਸ਼ਾਸਨ ਨੇ ਇੰਨੀ ਬੇਸ਼ਰਮੀ ਕੀਤੀ ਪੈਸੇ ਰਾਹੀਂ ਤੇ ਉਹਨਾਂ ਤੇ ਸੁਣਵਾਈ ਨਹੀਂ ਕੀਤੀ।
ਜੀ।
ਅਸੀਂ ਧੰਨਵਾਦ ਕਰਦੇ ਹਾਂ ਜੀ ਜੱਜ ਸਾਹਿਬ ਦਾ ਤੇ ਜਿਨ੍ਹਾਂ ਨੇ ਇਹ ਕੀਤਾ। ਅਗਰ ਆ ਜਿੰਨੇ ਇਹ ਤੋਂ ਤੀਹ ਦਿਨ ਹੁੰਦੇ ਆ, ਅਗਰ ਇਹਨਾਂ ਨੇ ਇਹ ਕਰਵਾ ਨਾ ਕਰਵਾਈ ਤਾਂ ਅਸੀਂ ਦੁਬਾਰਾ ਇਹਦੇ ਵਿੱਚ ਜਾ ਕੇ ਤੇ ਉਸ ਤੋਂ ਬਾਅਦ ਅਸੀਂ ਫਿਰ ਅਗਲਾ ਇੱਥੇ ਜਿਹੜਾ ਰੂਪਰੇਖਾ ਹੈ ਉਹ ਸਿਆਸੀ ਤੇ ਸਮਾਜਿਕ ਜਥੇਬੰਦੀਆਂ ਦਾ ਲੀਕ ਕੇ ਫਿਰ ਅਸੀਂ ਬੜਾ ਪ੍ਰਸ਼ਾਸਨ ਕਰਾਂਗੇ, ਇਹਦੇ ਕੋਰਟ ਦੇ ਰਾਹੀਂ ਵੀ ਤੇ ਅਸੀਂ ਪ੍ਰਸ਼ਾਸਨ ਨੂੰ ਵੀ ਇੱਥੇ ਧਰਨੇ ਵਗੈਰਾ ਵੀ ਅਸੀਂ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਉਧਰ ਜੀ। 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 ਅੱਛਾ, ਤੁਹਾਨੂੰ ਲੱਗਦਾ ਕਿ ਇੱਕ ਜਿੱਦ ਡੇਰਾ ਮੁਖੀ ਫੜੇ ਬੈਠੇ ਨੇ ਕਿ ਨਹੀਂ ਐਡੀ ਗੱਲ ਲੱਗਦੀ ਨਹੀਂ, ਜਾਂ ਕਿਉਂਕਿ ਡੇਰੇ ਕੋਲੇ ਕਿਹੜਾ ਜਗ੍ਹਾ ਦਾ ਕਿਸ ਤਰ੍ਹਾਂ ਦਾ ਘਾਟਾ ਲੱਗ ਰਿਹਾ, ਕੋਈ ਲੱਗਦਾ ਕੋਈ ਤੁਹਾਨੂੰ ਕਿ ਇਸ ਤਰ੍ਹਾਂ ਦੀ ਜਿਹੜੀ ਜਿੱਦ ਆ ਇਹ ਛੱਡ ਦੇਣੀ ਚਾਹੀਦੀ ਹੈ?
ਇੱਥੇ ਜਿਹੜੀ ਅਸਲ ਵਿੱਚ ਮੈਂ ਉਹ ਵੈਸੇ ਤਾਂ ਮੈਂ ਇਹ ਗਲਤ ਹਾਂ, ਇਹ ਗੱਲਾਂ ਦੇ ਗਲਤ ਹਾਂ, ਪਰ ਸੱਚਾਈ ਕਹਿਣੀ ਪੈਂਦੀ ਹੈ।
ਜੀ। ਜੀ।
ਜਿਹੜੀ ਇੱਥੇ ਨਾ ਆ ਜਿਹੜੇ ਆ ਘਰ ਨੇ ਇਹ ਐਸੀ ਲੋਕਾਂ ਦੇ ਨੇ, ਜਿਹੜੀ ਇਹ ਆ ਇਹ ਹੈਗੀ ਜੱਟਵਾਦ, ਜਿਹੜੀ ਇਹ ਦਿਮਾਗ ਤੋਂ ਜਾਂਦੀ ਨਹੀਂ, ਚਾਹੇ ਊਂ ਇਹਨੂੰ ਕਰਨ ਵਾਸਤੇ ਤਾਂ ਕਰ ਲੈਂਦੇ ਨੇ ਵੀ ਅਸੀਂ ਸਾਧ ਬਣ ਗਏ ਜੀ, ਅਸੀਂ ਫਲਾਣਾ ਬਣ ਗਏ, ਉਹ ਦਿਲ ਚੋਂ ਨਹੀਂ ਜਾਂਦੀ ਇਹਨਾਂ ਦੀ।
ਜੀ। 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 ਹੂੰ।
ਜਦੋਂ ਕਿ ਇਹ ਜਿਹੜੀ ਕੋਈ ਮੁਖੀ ਹੁੰਦਾ ਸੰਸਥਾ ਦਾ, ਮੁਖੀ ਦਾ ਧਾਰਮਿਕ ਸੰਸਥਾ ਦਾ, ਤੇ ਉਹਨੂੰ ਤਾਂ ਸਾਰੇ ਇੱਕ ਬਰਾਬਰ ਹੁੰਦੇ ਨੇ।
ਜੀ।
ਉਹ ਤਾਂ ਲੋਕਾਂ ਦਾ ਨੌਲੇਜ ਜਿਵੇਂ ਆਮ ਡੇਰਿਆਂ 'ਚ ਅਸੀਂ ਦੇਖਦੇ ਹਾਂ, ਕਈਆਂ 'ਚ ਸਕੂਲ ਵੀ ਨੇ, ਕਾਲਜ ਵੀ ਨੇ, ਹਾਂ, ਪਰ ਇਹਦੇ ਵਿੱਚ ਇਹਦੇ ਵਿੱਚ ਪਤਾ ਨਹੀਂ ਕੀ ਆ।
ਇੱਕ ਉਹ ਤਾਂ ਸਰਬੱਤ ਦਾ ਭਲਾ ਹੀ ਚਾਹੁੰਦਾ ਜੀ। ਜੀ।
ਪਰ ਇਹ ਵੀ ਦੱਸ ਦੇਣਾ, ਉਹ ਜਿਹੜਾ ਕਹਿੰਦੇ ਨਾ ਕੋਈ ਕੋਈ ਉਹ ਤੋਂ ਇੱਕੋ ਲੱਖ ਤੇ ਚੂਹੇ ਦੇ ਹੱਥ 'ਚ ਹਲਦੀ ਦੀ ਗੱਠੀ ਆ ਜੇ ਪੰਸਾਰੀ ਬਣ ਜਾਂਦਾ, ਉਹ ਗੱਲ ਇਹਦੇ ਨਾਲ ਹੋਈ ਹੋਈ ਆ।
ਜੀ, ਪੰਸਾਰੀ ਬਣ। ਜੀ।
ਇਹਦੀ ਬੈਕਗ੍ਰਾਉਂਡ ਤੇ ਤੇ ਅੱਜ ਦੀ ਬੈਕਗ੍ਰਾਉਂਡ ਉਸ ਦੇ ਨਾਲ ਤੇ ਦੇਖੋ ਕੀ ਕੁਛ ਹੈਗਾ।
ਜੀ।
ਇਸ ਕਰਕੇ ਇਹ ਆਪਦੇ ਆਪ ਨੂੰ ਭੁੱਲੀ ਹੈ।
ਜੀ।
ਤੇ ਇਹਦੇ ਵਿੱਚ ਇਹਦੇ ਜਿਹੜੇ ਇਹ ਧਰਮ ਦੇ ਨਾਂ ਨੂੰ ਇੱਕ ਲਾਜ ਲਾਜ ਹੈ,
ਉਸ ਸੰਤ ਮਹਾਂਪੁਰਸ਼ ਉੱਤਰ ਦੇਵ ਜੀ ਮਹਾਰਾਜ ਉਹਨਾਂ ਦੇ ਵੀ ਨਾਮ ਨੂੰ ਇੱਕ ਤਰ੍ਹਾਂ ਜੀ।
ਉਹਦੇ ਲਾਜ ਹੈ ਜੀ। ਕਿਉਂ ਅਸੀਂ ਇੱਥੇ ਆਪ ਜਿਵੇਂ ਪਹਿਲਾਂ ਦੱਸਿਆ, ਐਡੀ ਦੂਰੋਂ ਇੱਥੋਂ ਮੇਰਾ ਪਿੰਡ ਬਾਰਾਂ ਤੇਰਾਂ ਕਿਲੋਮੀਟਰ ਹੈ।
ਜੀ।
ਜਦੋਂ ਇੱਥੇ ਕੰਮ ਚੱਲਦੇ ਹੁੰਦੇ ਸੀ ਸਾਡੇ ਪਿੰਡ ਦੇ ਵਿੱਚ ਤੇ ਸਾਡੀ ਸੜਕ ਦੇ ਉੱਤੇ ਜਗ੍ਹਾ ਉੱਤੇ ਖੁੱਲ੍ਹੀ ਜਗ੍ਹਾ ਹੁੰਦੀ, ਉੱਥੇ ਸਾਈਕਲ ਲੋਕ ਖੜ੍ਹਾ ਕੇ ਇੱਥੇ ਤੁਰ ਕੇ ਆਉਂਦੇ ਸੀ, ਇੰਨਾ ਇਕੱਠ ਹੁੰਦਾ ਸੀ।
ਜੀ। ਇਹਨਾਂ ਜੀ।
ਅੱਜ ਇੱਥੇ ਕੁਝ ਵੀ ਨਹੀਂ ਆ ਰਿਹਾ ਜੀ।
ਭਰਾ ਨੇ ਕਿਹਾ ਕਿ ਇਹ ਉਹ ਲੰਮੇ ਸਮੇਂ ਤੋਂ, ਭਾਵੇਂ ਉਹਨਾਂ ਦਾ ਪਿੰਡ ਹੀ ਨਹੀਂ, ਪਰ ਪਿਛਲੇ ਲੰਮੇ ਸਮੇਂ ਤੋਂ ਬਚਪਨ ਤੋਂ ਹੀ ਉਹ ਇਸ ਡੇਰੇ ਨਾਲ ਜੁੜੇ ਹੋਏ ਨੇ, ਸੇਵਾ ਕਰਦੇ ਰਹੇ ਨੇ, ਆਉਂਦੇ ਰਹੇ ਨੇ। ਤੇ ਪਰ ਪਿਛਲੇ ਜੋ ਇਸ ਜਗ੍ਹਾ ਦੇ ਹੁਣ ਹਾਲਾਤ ਨੇ, ਜੇਕਰ ਕੋਈ ਵੀ ਅਧਿਕਾਰੀ ਆ ਕੇ ਦੇਖੇਗਾ ਜਾਂ ਕੋਈ ਹੋਰ ਆਮ ਲੋਕ ਵੀ ਆ ਕੇ ਦੇਖੇਗਾ ਤਾਂ ਉਹ ਇਸ ਗੱਲ ਨਾਲ ਜ਼ਰੂਰ ਸਹਿਮਤ ਹੋਊਗਾ ਕਿ ਇਹਨਾਂ ਪਰਿਵਾਰਾਂ ਦੇ ਜਿਹੜੇ ਹੱਕ ਹਕੂਕ ਨੇ ਉਹ ਮਾਰ ਦਿੱਤੇ ਗਏ ਨੇ। ਅਸੀਂ ਆਪਣੇ ਵੱਲੋਂ ਵੀ ਡੇਰਾ ਮੁਖੀ ਨੂੰ ਵੀ ਅਪੀਲ ਕਰਦੇ ਹਾਂ, ਇੱਥੋਂ ਦੇ ਜਿਹੜੇ ਪ੍ਰਬੰਧਕ ਆ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਭਾਈਚਾਰੇ ਦੇ ਵਿੱਚ ਏਕੇ ਦੇ ਵਿੱਚ ਡੇਰਾ ਮੁਖੀ ਨੂੰ ਅੱਗੇ ਆ ਕੇ ਇਹਦੀ ਗੱਲਬਾਤ ਦੇ ਨਤੀਜਿਆਂ ਤੱਕ ਪੁੱਜਣਾ ਚਾਹੀਦਾ, ਕਿਉਂਕਿ ਜੇਕਰ ਸੱਚਮੁੱਚ ਡੇਰਾ ਸਰਬੱਤ ਦੇ ਭਲੇ ਦੀ ਗੱਲ ਕਰਦਾ ਤਾਂ ਸਰਬੱਤ ਦੇ ਭਲੇ ਦੇ ਕਾਰਜ ਦੇ ਵਿੱਚ ਇਹ ਗਰੀਬ ਪਰਿਵਾਰਾਂ ਦਾ ਹੋਣਾ ਵੀ ਬੜਾ ਜ਼ਰੂਰੀ ਹੈ। ਇਹਨਾਂ ਦਾ ਭਲਾ ਕੌਣ ਕਰੂਗਾ? ਜੇਕਰ ਡੇਰਾ ਇਹਨਾਂ ਦਾ ਭਲਾ ਨਹੀਂ ਕਰ ਸਕਦਾ ਤਾਂ ਨਾਲ ਹੋਰ ਇਲਾਕਿਆਂ ਦੇ ਵਿੱਚੋਂ ਜਿਹੜੀ ਸੰਗਤ ਆਉਂਦੀ ਆ ਉਹਨਾਂ ਦੇ ਮਨਾਂ ਦੇ ਵਿੱਚ ਕਿਹੜੀ ਗੱਲ ਦਾ ਜਿਹੜਾ ਇੱਕ ਪੈਦਾ ਹੋਊਗੀ ਕਿ ਉਹ ਕਿਵੇਂ ਵਿਸ਼ਵਾਸ ਕਰਨ ਇਸ ਅਸਥਾਨ ਦੇ ਉੱਤੇ। ਤਾਂ ਅਸੀਂ ਵੀ ਆਪਣੇ ਵੱਲੋਂ ਅਪੀਲ ਕਰਦੇ ਹਾਂ ਕਿ ਜ਼ਰੂਰ ਇਹਦਾ ਮਸਲੇ ਦਾ ਹੱਲ ਕੀਤਾ ਜਾਵੇ ਤੇ ਇੱਥੇ ਜਿਹੜਾ ਇਹ ਮਾਂਗੇਵਾਲ ਤੋਂ ਰਸਤਾ ਇਸ ਪਿੰਡ ਨੂੰ, ਇਸ ਡੇਰੇ ਨੂੰ ਜੋੜਦਾ, ਤਾਂ ਉਹ ਇੱਕ ਕਿਉਂਕਿ ਕੰਧਾਂ ਸੜਕ ਦੇ ਵਿੱਚ ਨਿਕਲੀਆਂ ਹੋਈਆਂ ਨੇ, ਚਾਰੇ ਪਾਸੇ ਜਿਹੜੇ ਰਸਤੇ ਬੰਦ ਕਰ ਦਿੱਤੇ ਗਏ ਨੇ, ਖੰਡਰ ਬਣਿਆ ਹੋਇਆ ਹੈ, ਬੀਆਬਾਨ।
ਇੱਥੇ ਬਣਿਆ ਹੋਇਆ। ਤਾਂ ਅਸੀਂ ਅਗਲੀ ਵੀਡੀਓ ਦੇ ਵਿੱਚ ਡੇਰਾ ਮੁਖੀ ਇਸ ਪੂਰੇ ਮਾਮਲੇ ਤੇ ਕੀ ਕਹਿੰਦੇ ਆ ਜਾਂ ਪ੍ਰਬੰਧਕ ਕੀ ਕਹਿੰਦੇ ਆ, ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਰ ਇਹ ਡੇਰੇ ਉਸਾਰਨ ਦੀ ਜਿਹੜੀਆਂ ਕੰਧਾਂ ਸੀ, ਇਹ ਕੀ ਲੋੜ ਪਈ ਸੀ, ਇਹਨਾਂ ਕੰਧਾਂ ਦੀ ਉਸਾਰੀ ਦੇ ਲਈ ਕਿਉਂ ਇਹਨਾਂ ਗਰੀਬ ਪਰਿਵਾਰਾਂ ਨੂੰ ਰੋਲਿਆ ਗਿਆ। ਇਹ ਗੱਲਬਾਤ ਵੀ ਜਿਹੜੀ ਅਸੀਂ ਅਗਲੀ ਵੀਡੀਓ ਦੇ ਵਿੱਚ ਡੇਰਾ ਮੁਖੀ ਦੇ ਨਾਲ ਤੇ ਪ੍ਰਬੰਧਕਾਂ ਦੇ ਨਾਲ ਜ਼ਰੂਰ ਕਰਾਂਗੇ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।